ਮੇਰਾ ਰਜੇਸ਼ ਕੁਮਾਰ ਬਹਾਦਰਗੜ੍ਹ ਜੀ। ਬਹਾਦਰਗੜ੍ਹ ਜੀ।
ਕਰਦੇ ਸੀ ਕਈ ਗਊਆਂ ਨੂੰ ਉਹਨਾਂ ਨੇ ਬਚਾਇਆ। ਉੱਥੇ ਇਹਨਾਂ ਦੀ ਆਹਮਣੇ ਸਾਹਮਣੇ ਗੋਲੀ ਵੀ ਚੱਲੀ ਹੈ, ਤਾਂ ਉਹਨਾਂ ਦੀ ਬਹਾਦਰੀ ਨਾਲ ਕੁਝ ਗਊਆਂ ਬਚੀਆਂ।
ਰਜੇਸ਼ ਕਾਲਾ ਜੀ।
ਆਪਣੀਆਂ ਜ਼ਿਆਦਾਤਰ ਮਾਤਾਵਾਂ, ਭੈਣਾਂ ਮੰਦਰ ਜਾਂਦੀਆਂ, ਆਪਣੇ ਘਰ ਦੀਆਂ ਔਰਤਾਂ ਜ਼ਿਆਦਾ ਮੰਦਰ ਜਾਂਦੀਆਂ। ਹੁਣ ਮੰਦਰ ਦੇ ਵਿੱਚ ਕੀ ਕਰਨ ਜਾਂਦੇ ਆਪਾਂ? ਪਾਠ ਪੂਜਾ ਕਰਨ ਜਾਂਦੇ ਹਾਂ, ਪਰਮਾਤਮਾ ਦਾ ਨਾਮ ਲੈਣ ਜਾਂਦੇ ਹਾਂ। ਸਾਨੂੰ ਸਾਡੇ ਸ਼ਾਸਤਰ ਕਹਿੰਦੇ ਕਿ ਗਊ ਮਾਤਾ ਦੇ ਵਿੱਚ 33 ਕਰੋੜ ਦੇਵੀ ਦੇਵਤਿਆਂ ਦਾ ਵਾਸ ਹੈ। ਜੇਕਰ ਉਸ ਦੇ ਉੱਤੇ ਪ੍ਰਹਾਰ ਹੋ ਰਿਹਾ ਹੈ, ਉਸ ਦੀ ਹੱਤਿਆ ਹੋ ਰਹੀ ਹੈ, ਤੇ ਕਿਹੜੇ ਮੂੰਹ ਨਾਲ ਅਸੀਂ ਸਾਰੇ ਮੰਦਰ ਜਾ ਰਹੇ, ਮੈਨੂੰ ਦੱਸ। ਮੰਦਰ ਜਾਣ ਦਾ ਕੋਈ ਮਤਲਬ ਰਹਿ ਗਿਆ? ਜਿਸ ਦੇ ਵਿੱਚ 33 ਕਰੋੜ ਦੇਵੀ ਦੇਵਤਾ, ਉਸ ਦੀ ਪੂੰਛ ਦੇ ਵਿੱਚ ਵੀ ਦੇਵੀ ਦਾ ਵਾਸ, ਸਿੰਗ ਦੇ ਵਿੱਚ ਵੀ ਵਾਸ, ਪਿੱਠ ਦੇ ਵਿੱਚ ਵੀ ਵਾਸ, ਲੱਤ ਦੇ ਵਿੱਚ ਵੀ ਵਾਸ, ਖੁਰ ਦੇ ਵਿੱਚ ਵੀ ਵਾਸ, ਉਸ ਦਾ ਤਾਂ ਕਤਲ ਹੋ ਰਿਹਾ। ਤੇ ਅਸੀਂ ਤਿਲਕ ਲਾ ਕੇ ਮੰਦਰ ਜਾ ਕੇ, ਘੰਟੀ ਵਜਾ ਕੇ ਕੀ ਕਰਾਂਗੇ, ਦੱਸੋ? ਕੋਈ ਫਾਇਦਾ ਨਹੀਂ ਮੰਦਰ ਜਾਣ ਦਾ। ਜੇਕਰ ਤੁਹਾਡੀ ਮਾਂ ਦਾ ਕਤਲ ਹੋ ਜਾਂਦਾ ਹੈ ਤੇ ਤੁਸੀਂ ਚੁੱਪਚਾਪ ਬੰਦ ਕਰੋ, ਬੰਦ ਕਰੋ।
ਬੰਦ ਕਰੋ, ਗਊ ਹੱਤਿਆ ਬੰਦ ਹੋ, ਗਊ ਹੱਤਿਆਰੋਂ ਕੋ ਫਾਂਸੀ ਦੋ,
ਬੰਦ ਕਰੋ, ਬੰਦ ਕਰੋ। ਫਾਂਸੀ ਦੋ, ਫਾਂਸੀ ਦੋ।
ਜੈਕਾਰਾ ਏ ਵੀਰ ਬਜਰੰਗੇ।
ਹਰ ਹਰ ਮਹਾਦੇਵ।
ਜੇ ਕੋਈ ਰਹਿ ਗਿਆ, ਮੈਨੂੰ ਲਿਖਾ ਦਿਓ ਤਾਂ ਕਿ ਆਪਾਂ ਪ੍ਰੈਸ ਨੋਟ 'ਚ ਵੀ ਲਿਖ ਲਈਏ। ਸਭ ਤੋਂ ਪਹਿਲਾਂ ਅਸੀਂ ਸਵਾਗਤ ਕਰਦੇ ਹਾਂ।
ਜੈਕਾਰਾ।
ਦੀ ਪੈਰਵੀ ਕਰਨਗੇ ਔਰ ਜਿੱਥੇ ਕਿ ਹਿੰਦੂ ਖੜਾ ਹੋ ਕੇ ਆਰਥਿਕ ਮਦਦ ਕਰਦਾ ਵੀ ਤੁਸੀਂ ਲੜੋ। ਜੇ ਮੈਂ, ਸਤੀਸ਼ ਜੀ ਜਾਂ ਵਰਮਾ ਤੇ।
16 ਤਰੀਕ ਵਾਸਤੇ ਉਲੀਕਿਆ। ਹਰ ਡੀਸੀ ਦੇ ਦਫ਼ਤਰ ਅੱਗੇ ਆਪਾਂ ਨੇ ਧਰਨਾ ਦੇ ਕੇ ਇੱਕ ਚੇਤਾਵਨੀ ਪੱਤਰ ਜੋ ਦੇਣਾ।
ਅੱਜ ਜਿਹੜੀ ਉਰੇ ਮੀਟਿੰਗ ਰੱਖੀ ਗਈ ਹੈ, ਕਿਸ ਵਿਸ਼ੇ ਨੂੰ ਲੈ ਕੇ ਰੱਖੀ ਗਈ ਹੈ ਜੀ?
ਅੱਜ ਜਿਹੜੀ ਇਹ ਮੀਟਿੰਗ ਹੈ ਪਰਸ਼ੂਰਾਮ ਚੌਂਕ ਦੇ ਵਿੱਚ, ਪਰਸ਼ੂਰਾਮ ਭਵਨ ਦੇ ਵਿੱਚ ਰੱਖੀ ਗਈ ਸੀਗੀ। ਇਹ ਮੀਟਿੰਗ ਜਿਹੜੀ ਪਿਛਲੇ ਦਿਨਾਂ ਸਰਹੰਦ ਦੇ ਵਿੱਚ ਗਊ ਹੱਤਿਆਕਾਂਡ ਹੋਇਆ, ਉਹਨੂੰ ਦੇਖਦੇ ਹੋਏ ਔਰ ਪੰਜਾਬ ਦੇ ਵਿੱਚ ਜਿਸ ਤਰ੍ਹਾਂ ਗਊਆਂ ਦੀ ਹੱਤਿਆ ਨਿਰੰਤਰ ਹੋ ਰਹੀ ਹੈ, ਗਊਆਂ ਦੀ ਸਪਲਾਈ ਨਹੀਂ ਰੁਕ ਰਹੀ, ਗਊਆਂ ਦਾ ਕੱਟਣਾ ਨਹੀਂ ਰੁਕ ਰਿਹਾ, ਇਸ ਸਾਰੇ ਮਾਮਲੇ ਨੂੰ ਅਸੀਂ ਹਿੰਦੂ ਸੰਗਠਨਾਂ ਨੇ ਬੈਠ ਕੇ ਗਹਿਰਾਈ ਨਾਲ ਵਿਚਾਰ ਵਿਮਰਸ਼ ਕਰਿਆ ਔਰ ਅੱਜ ਇਹ ਫੈਸਲਾ ਕੀਤਾ ਗਿਆ ਕਿ 16 ਤਰੀਕ ਨੂੰ ਪੂਰੇ ਪੰਜਾਬ ਦੇ ਅੰਦਰ ਜਿੰਨੇ ਵੀ ਡੀਸੀ ਨੇ, ਸਾਰੇ ਡੀਸੀਆਂ ਨੂੰ ਦਾ ਘਿਰਾਵ ਕਰਕੇ, ਗਊ ਭਗਤ ਸਾਰੇ ਹਿੰਦੂ ਸੰਗਠਨ ਡੀਸੀਆਂ ਦਾ ਘਿਰਾਵ ਕਰਕੇ ਇੱਕ ਚੇਤਾਵਨੀ ਪੱਤਰ ਦੇਵਾਂਗੇ ਕਿ ਪੰਜਾਬ ਦੇ ਅੰਦਰ ਗਊ ਹੱਤਿਆ ਜਿਹੜੀ ਹੈ ਬੰਦ ਹੋਣੀ ਚਾਹੀਦੀ ਹੈ, ਹਿੰਦੁਸਤਾਨ ਦੇ ਅੰਦਰ ਗਊ ਹੱਤਿਆ ਬੰਦ ਹੋਣੀ ਚਾਹੀਦੀ ਹੈ ਔਰ ਗਊ ਮਾਤਾ ਨੂੰ ਜਿਹੜਾ ਹੈ ਰਾਸ਼ਟਰੀ ਮਾਤਾ ਦਾ ਦਰਜਾ ਜਲਦ ਦਿੱਤਾ ਜਾਣਾ ਚਾਹੀਦਾ ਹੈ। ਇਸ ਮੁੱਦੇ ਨੂੰ ਲੈ ਕੇ ਪਟਿਆਲੇ ਤੋਂ ਇੱਕ ਬਹੁਤ ਵੱਡਾ ਜੱਥਾ ਜਿਹੜਾ 2000 ਬੰਦਿਆਂ ਦਾ ਅੱਜ ਡਿਸਾਈਡ ਹੋਇਆ ਇੱਥੇ ਮੀਟਿੰਗ ਦੇ ਵਿੱਚ, ਪਰਸ਼ੂਰਾਮ ਚੌਂਕ ਤੋਂ ਚੱਲੇਗਾ। ਜਿਹੜਾ ਜੱਥਾ ਪਰਸ਼ੂਰਾਮ ਚੌਂਕ ਤੋਂ ਚੱਲ ਕੇ ਡੀਸੀ ਦਫ਼ਤਰ ਪਹੁੰਚੇਗਾ। ਇਹ ਜਿਹੜੀ ਹੈ ਇਹਦਾ ਮਾਰਗ ਜਿਹੜਾ ਹੈਗਾ ਪਰਸ਼ੂਰਾਮ ਚੌਂਕ ਤੋਂ ਆਰੀਆ ਸਮਾਜ, ਆਰੀਆ ਸਮਾਜ ਤੋਂ ਲਾਹੌਰੀ ਗੇਟ, ਲਾਹੌਰੀ ਗੇਟ ਤੋਂ ਬਾਰਾਦਰੀ ਨੂੰ ਹੁੰਦਾ ਹੋਇਆ, ਦੁੱਖ ਨਿਵਾਰਨ ਹੁੰਦਾ ਹੋਇਆ ਡੀਸੀ ਦਫ਼ਤਰ ਦੇ ਸਾਹਮਣੇ 2 ਘੰਟੇ ਡੀਸੀ ਦਫ਼ਤਰ ਦਾ ਘਿਰਾਵ ਕੀਤਾ ਜਾਊਗਾ ਔਰ ਉਸ ਤੋਂ ਬਾਅਦ ਜਿਹੜਾ ਹੈ ਡੀਸੀ ਸਾਹਿਬ ਨੂੰ ਪਟਿਆਲੇ ਦੇ ਮੰਗ ਪੱਤਰ ਦਿੱਤਾ ਜਾਊਗਾ, ਚੇਤਾਵਨੀ ਪੱਤਰ ਦਿੱਤਾ ਜਾਊਗਾ। ਅਗਰ ਗਊ ਹੱਤਿਆ ਜਲਦੀ ਬੰਦ ਨਹੀਂ ਹੁੰਦੀ ਤਾਂ ਇਸ ਤੋਂ ਵੀ ਵੱਡੇ ਵੱਡੇ ਅੰਦੋਲਨ ਆਉਣ ਵਾਲੇ ਦਿਨਾਂ ਵਿੱਚ ਪੰਜਾਬ ਦੇ ਅੰਦਰ ਦੇਖਣ ਨੂੰ ਮਿਲਣਗੇ, ਪੂਰੇ ਸਾਰੇ ਹਿੰਦੂ ਸੰਗਠਨਾਂ ਵੱਲੋਂ, ਸਾਰੇ ਸਨਾਤਨ ਸਮਾਜ ਵੱਲੋਂ।
ਪ੍ਰਧਾਨ ਜੀ, ਦੇਖਿਆ ਗਿਆ ਹੈ ਜਿਹੜੇ ਇਹ ਕੁਛ ਜਿਹੜਾ ਹਾਦਸਾ ਹੋਇਆ ਸੀ ਗਊ ਮਾਤਾ ਵਾਲਾ, ਉਹ 'ਚ ਹਾਲੇ ਤੱਕ ਤਿੰਨ ਬੰਦੇ ਅਰੈਸਟ ਹੋਏ ਆ, ਬਾਕੀ ਕਿਉਂ ਨਹੀਂ ਹੋ ਪਾ ਰਹੇ? ਕੀ ਰੀਜ਼ਨ ਦੇਖਦੇ ਹੋ ਇਸ ਨੂੰ?
ਦੇਖੋ, ਬੰਦੇ ਅਰੈਸਟ ਨਹੀਂ ਹੋਏ, ਇਸੀ ਕਰਕੇ ਮੀਟਿੰਗਾਂ ਸਾਨੂੰ ਕਰਨੀਆਂ ਪੈ ਰਹੀਆਂ। ਗਊ ਹੱਤਿਆ ਬੰਦ ਨਹੀਂ ਹੋਈ, ਨਿਰੰਤਰ ਜਿਹੜੇ ਗਊ ਤਸਕਰ ਹੈ ਪਕੜੇ ਜਾ ਰਹੇ ਹੈ। ਸਾਡੇ ਗਊ ਸੇਵਾ ਦਲ ਵਾਲੇ ਜਿਹੜੇ ਯੋਧਾ ਨੇ ਉਹ ਗਊਆਂ ਦੀ ਤਸਕਰੀ ਜਹਾਂ ਤੱਕ ਹੋ ਸਕੇ ਰੋਕ ਰਹੇ ਨੇ, ਲੇਕਿਨ ਫਿਰ ਵੀ ਚੋਰੀ ਛਿਪੇ ਪੰਜਾਬ ਦੇ ਅੰਦਰ ਜਿਹੜੀ ਹੈ ਗਊ ਤਸਕਰੀ ਬੰਦ ਨਹੀਂ ਹੋ ਰਹੀ। ਇਹ ਅਸੀਂ ਇਸੀ ਮੰਗ ਨੂੰ ਲੈ ਕੇ ਜਿਹੜਾ ਹੈਗਾ ਡੀਸੀ ਦਫ਼ਤਰਾਂ ਦਾ ਘਿਰਾਵ ਕਰ ਰਹੇ ਹਾਂ, ਕਿਉਂਕਿ ਜਿਹੜਾ ਇਹ ਜ਼ਿੰਮੇਵਾਰੀ ਪ੍ਰਸ਼ਾਸਨ ਦੀ ਬਣਦੀ ਹੈ, ਕਿਉਂਕਿ ਗਊ ਜਿਹੜੀ ਹੈਗੀ ਹੈ ਸਾਡੇ ਸਨਾਤਨ ਸਮਾਜ ਦੀ ਪੂਜਨੀਯ ਹੈ। 33 ਕੋਟੀ ਦੇਵ ਦੇਵਤਾ ਜਿਹੜਾ ਹੈਗੇ ਗਊ ਦੇ ਅੰਦਰ ਵਾਸ ਕਰਦੇ ਹੈ। ਇਸ ਲਈ ਇਹਦਾ ਜਿਹੜਾ ਕੱਟਣਾ ਹੈਗਾ ਪੰਜਾਬ ਪ੍ਰਸ਼ਾਸਨ ਨੂੰ, ਕੇਂਦਰ ਸਰਕਾਰ ਨੂੰ ਤੁਰੰਤ ਬੰਦ ਕਰਨਾ ਚਾਹੀਦਾ ਹੈ ਔਰ ਗਊ ਮਾਤਾ ਨੂੰ ਜਿਹੜਾ ਹੈ ਰਾਸ਼ਟਰੀ ਜਿਹੜੀ ਮਾਤਾ ਦਾ ਦਰਜਾ ਬਹੁਤ ਜਲਦ ਦਿੱਤਾ ਜਾਣਾ ਚਾਹੀਦਾ ਹੈ। ਇਸੀ ਅੰਦੋਲਨ ਨੂੰ ਲੈ ਕੇ, ਇਸੀ ਮੰਗ ਨੂੰ ਲੈ ਕੇ ਜਿਹੜਾ ਅੰਦੋਲਨ ਪੂਰੇ ਪੰਜਾਬ ਦੇ ਅੰਦਰ ਅਸੀਂ ਜਲਦ ਛੇੜਨ ਜਾ ਰਹੇ ਹਾਂ।
ਪ੍ਰਧਾਨ ਜੀ, ਇਸ ਨੂੰ ਕਿਵੇਂ ਦੇਖਦੇ ਹੋ ਵੀ ਇੰਨੀ ਸਖਤਾਈ ਵੀ ਅੱਜ ਕੱਲ੍ਹ ਹੈ ਨਾ ਜੀ, ਜਗ੍ਹਾ ਜਗ੍ਹਾ ਨਾਕੇ ਲੈਣੇ, ਫਿਰ ਵੀ ਤਸਕਰੀ ਚੱਲਦੀ ਜਾ ਰਹੀ ਹੈ, ਵੀ ਹਰ ਦੂਜੇ ਦਿਨ ਗੱਡੀਆਂ ਫੜਦੇ ਨੇ, ਕੀ ਇਹਦਾ ਕੀ ਕਾਰਨ ਦੇਖਦੇ ਹੋ ਤੁਸੀਂ?
ਦੇਖੋ, ਗੱਡੀਆਂ ਜਿਹੜੇ ਫੜ ਰਹੇ ਨੇ ਉਹ ਕੋਈ ਪੁਲਿਸ ਪ੍ਰਸ਼ਾਸਨ ਨਹੀਂ ਫੜ ਰਿਹਾ। ਇਹ ਗੱਡੀਆਂ ਜਿਹੜੇ ਹੈ ਸਾਡੇ ਗਊ ਸੇਵਕ ਪਕੜ ਰਹੇ ਨੇ, ਜਿਹੜੇ ਗਊ ਰਕਸ਼ਾ ਦਲ ਬਣੇ ਹੋਏ ਨੇ ਪੰਜਾਬ ਦੇ ਅੰਦਰ, ਪੰਜਾਬ ਤੋਂ ਬਾਹਰ ਵੀ ਬਹੁਤ ਸਾਰੇ ਗਊ ਰਕਸ਼ਾ ਦਲ ਕੰਮ ਕਰ ਰਹੇ ਨੇ। ਇਹ ਉਹਨਾਂ ਵੱਲੋਂ ਜਿਹੜੀ ਗੱਡੀਆਂ ਫੜੀਆਂ ਜਾ ਰਹੀਆਂ। ਅਸੀਂ ਇਹੀ ਮੰਗ ਲੈ ਕੇ ਪੰਜਾਬ ਸਰਕਾਰ ਨੂੰ ਮੰਗ ਕਰਦੇ ਹਾਂ ਵੀ ਜਿਹੜੀ ਇਹ ਸ਼ਰਾਬ ਰੋਕਣ ਲਈ ਨਾਕੇ ਲੱਗਦੇ ਹੈ, ਤਸਕਰੀ ਰੋਕਣ ਲਈ ਨਾਕੇ ਲੱਗਦੇ ਹੈ, ਮੁਜਰਮਾਂ ਨੂੰ ਫੜਨ ਲਈ ਨਾਕੇ ਲੱਗਦੇ ਹੈ, ਔਰ ਇਸ ਤਰ੍ਹਾਂ ਦੇ ਨਾਕੇ ਜਿਹੜੇ ਹੈ ਗਊ ਹੱਤਿਆ ਬੰਦ ਕਰਨ ਦੇ ਵਿੱਚ ਵੀ ਸਾਰੇ ਪੰਜਾਬ ਦੇ ਅੰਦਰ ਲਗਾਏ ਜਾਣ, ਤਾਂ ਕਿ ਪੰਜਾਬ ਦੇ ਵਿੱਚੋਂ ਗਊ ਤਸਕਰੀ ਬੰਦ ਹੋਵੇ।
ਅੱਜ ਕਿਹੜੀ ਕਿਹੜੀ ਹਿੰਦੂ ਜਥੇਬੰਦੀ ਆਈ ਸੀ ਜੀ?
ਅੱਜ ਕਰੀਬ 25 ਤੋਂ 26 ਹਿੰਦੂ ਸੰਗਠਨਾਂ ਨੇ, ਜਿਹਦੇ ਵਿੱਚ ਸੰਘ, BJP ਔਰ ਹਿੰਦੂ ਸੁਰੱਖਿਆ ਸਮਿਤੀ, ਸ਼ਿਵ ਸੈਨਾਵਾਂ ਸਾਰੀਆਂ ਜਿੰਨੀਆਂ ਵੀ ਹੈਗੀਆਂ, ਸਾਡੇ ਸੰਤ ਸਮਾਜ ਤੋਂ, ਮਹਿਲਾ ਵਿੰਗ ਤੋਂ ਬਹੁਤ ਸਾਰੇ ਜਿੰਨੇ ਵੀ ਪਟਿਆਲੇ ਦੇ ਮੇਨ ਹਿੰਦੂ ਸੰਗਠਨ ਸੀਗੇ, ਸਾਰਿਆਂ ਨੇ ਇੱਥੇ ਉਪਸਥਿਤੀ ਦਰਜ ਕਰਾਈ ਹੈ ਔਰ ਸਾਰਿਆਂ ਨੇ ਹੀ ਰੋਸ ਪ੍ਰਗਟ ਕਰਿਆ ਜਿਹੜੀ ਗਊ ਹੱਤਿਆ ਦੇ ਪੰਜਾਬ ਦੇ ਅੰਦਰ ਹੋ ਰਹੀ ਹੈ, ਔਰ ਸਾਰਿਆਂ ਨੇ ਹੀ ਹੁੰਮ ਹੁਮਾ ਕੇ 16 ਤਰੀਕ ਨੂੰ ਇੱਥੇ ਪਹੁੰਚਣ ਦਾ ਸਾਨੂੰ ਆਸ਼ਵਾਸਨ ਦਿੱਤਾ ਹੈ। ਉਮੀਦ ਹੈ 2 ਤੋਂ 2.5 ਹਜ਼ਾਰ ਬੰਦਾ ਜਿਹੜਾ ਹੈ ਇੱਥੇ ਇਕੱਠਾ ਹੋਊਗਾ ਔਰ ਜਿਹੜਾ ਇੱਕ ਰੋਸ ਪ੍ਰਦਰਸ਼ਨ ਜਿਹੜਾ ਹੈ ਅਸੀਂ ਕਰਨ ਜਾ ਰਹੇ ਹਾਂ ਉਹ ਇੱਕ ਮਿਸਾਲ ਬਣੂਗਾ ਔਰ ਪੰਜਾਬ ਸਰਕਾਰ ਦੇ ਕੰਨਾਂ ਤੱਕ ਅਸੀਂ ਆਵਾਜ਼ ਪਹੁੰਚਾਉਣ ਲਈ ਕਾਮਯਾਬ ਹੋਵਾਂਗੇ।
ਠੀਕ।